ਫਤਿਹ। ਮੈਨੂੰ ਬਹੁਤ ਫਖਰ ਹੈ ਕਿ ਬਠਿੰਡਾ ਦੀ ਪ੍ਰੈਸ ਦੇ ਨਾਲ ਦਰਸ਼ਨ ਹੋ ਰਹੇ ਹੈ। ਅੱਜ ਦਾ ਟੌਪਿਕ ਹੈ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਆ ਰਿਹਾ ਹੈ, ਉਸ ਨੂੰ ਅਸੀਂ ਤੇਈ ਤਰੀਕ ਨੂੰ ਦੀਨਾ ਕਾਂਗੜ ਮਨਾ ਰਹੇ ਹਾਂ। ਅਸਲੀ ਚੀਜ਼ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜਨੇਊ ਨਹੀਂ ਸੀ ਪਹਿਨਦੇ, ਪਰ ਔਰੰਗਜ਼ੇਬ ਸਵਾ ਮਣ ਜਨੇਊ ਤੋਲ ਕੇ ਫਿਰ ਆਪਣੀ ਰੋਟੀ ਖਾਂਦਾ ਸੀਗਾ, ਜਿਹਦਾ ਮਤਲਬ ਹੈ ਕਿ ਉਨੇ ਹਿੰਦੂ ਮੁਸਲਮਾਨ ਜਬਰਨ ਬਣਾਉਂਦੇ ਸੀਗੇ। ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਮਨੁੱਖੀ ਅਧਿਕਾਰਾਂ ਨੂੰ ਉੱਤੇ ਰੱਖ ਕੇ ਉਹਨਾਂ ਦੇ ਲਈ ਆਪਣੀ ਕੁਰਬਾਨੀ ਦਿੱਤੀ। ਪਰ ਜੇ ਕੁਰਬਾਨੀ ਦਿੱਤੀ ਹੈ, ਜੋ ਜ਼ਬਰ ਮੁਗਲ ਹਕੂਮਤ ਦੇ ਵਿੱਚ ਹੋਇਆ ਸਿੱਖਾਂ ਦੇ ਨਾਲ, ਉਹ ਉੱਨੀ ਸੌ ਸੰਤਾਲੀ ਤੋਂ ਬਾਅਦ ਹਿੰਦੂਤਵਾ ਦੀ ਹਕੂਮਤ ਨੇ ਵੀ ਸਾਡੇ ਨਾਲ ਘੱਟ ਨਹੀਂ ਕੀਤਾ। ਬਲੂ ਸਟਾਰ ਕਰਤਾ, ਫਿਰ ਉੱਨੀ ਸੌ ਛਿਆਹਠ ਦੇ ਵਿੱਚ ਸਾਡੀ ਵੰਡ ਕਰਤੀ, ਪੰਜਾਬ ਤੋੜ ਕੇ ਰੱਖਤਾ, ਹਿਮਾਚਲ ਦੇ ਇਲਾਕੇ, ਹਰਿਆਣੇ ਦੇ ਇਲਾਕੇ, ਰਾਜਸਥਾਨ ਦੇ ਇਲਾਕੇ ਸਾਥੋਂ ਖੋਹ ਲਏ, ਪਾਣੀਆਂ ਦਾ ਹੈੱਡਵਰਕਸ ਖੋਹ ਲਏ ਔਰ ਸਾਡਾ ਕੰਟਰੋਲ ਬਿਲਕੁਲ ਖਤਮ ਕਰਤਾ। ਪੰਜਾਬ ਦੇ ਵਿੱਚ ਐਤਕੀ ਫਲੱਡਸ ਨੇ ਆਏ ਹੈ, ਪਰ ਸੈਂਟਰ ਦੀ ਹਿੰਦੂਤਵ ਸਰਕਾਰ ਨੇ ਇੱਧਰਲੇ ਪਾਸੇ ਮੁੱਖ ਨਹੀਂ ਮੋੜਿਆ। ਉਹ ਬਿਹਾਰ ਦੇ ਇਲੈਕਸ਼ਨਾਂ ਦੇ ਵਿੱਚ ਹੀ ਰੁੱਝੇ ਰਹੇ ਹੈ, ਜਿਹਦਾ ਮਤਲਬ ਹੈ ਕਿ ਪੰਜਾਬ ਵੱਲੋਂ ਸੈਂਟਰ ਤੇ ਹਿੰਦੂਤਵਾ ਦੀ ਸਰਕਾਰ ਨੇ ਮੂੰਹ ਮੋੜ ਲਿਆ ਔਰ ਪੰਜਾਬ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ, ਕਸ਼ਮੀਰ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਅਮਿਤ ਸ਼ਾਹ ਤੇ ਮੋਦੀ ਜੀ ਨੇ ਕਸ਼ਮੀਰ ਦੀ ਖੁਦਮੁਖਤਿਆਰੀ ਤੋੜਤੀ।
ਉਹਨਾਂ ਦੀਆਂ ਆਰਟੀਕਲਸ ਤਿੰਨ ਸੌ ਸੱਤਰ, ਪੈਂਤੀ ਏ ਤੋੜ ਤੇ ਐਫਸਪਾ, ਜਿਹੜਾ ਬੜਾ ਜਾਬਰ ਕਾਨੂੰਨ ਹੈ, ਜਿਹਦੇ ਵਿੱਚ ਫੌਜਾਂ ਕਿਸੇ ਨੂੰ ਮਾਰ ਸਕਦੀਆਂ, ਕਿਸੇ ਤੇ ਜਬਰ ਜਨਾਹ ਕਰ ਸਕਦੀਆਂ, ਕਿਸੇ ਨੂੰ ਡਿਸਅਪੀਅਰ ਕਰ ਸਕਦੀਆਂ, ਕੁਛ ਵੀ ਕਰ ਸਕਦੀਆਂ, ਉਹ ਉੱਥੇ ਲਾਇਆ ਹੋਇਆ। ਹੁਣ ਸਵਾਲ ਇਹ ਹੈ ਕਿ ਜੇ ਇੰਨਾ ਜ਼ਬਰ ਕੀਤਾ ਤੇ ਕਨਸਟੀਟਿਊਸ਼ਨਲ ਸਟੇਟਸ ਵੀ ਤੋੜਤਾ, ਫਿਰ ਅਜੇ ਤੱਕ ਜ਼ਬਰ ਕਸ਼ਮੀਰ ਦੇ ਵਿੱਚ ਕਿਉਂ ਨਹੀਂ ਹਟਿਆ? ਔਰ ਪੰਜਾਬ ਦੇ ਵਿੱਚ ਵੀ ਉਹੀ ਕੰਮ ਹੋ ਰਿਹਾ ਹੈ। ਤੀਹ ਤੀਹ ਸਾਲਾਂ ਤੋਂ ਕੈਦੀ ਜੇਲ੍ਹਾਂ ਦੇ ਵਿੱਚ ਬੈਠੇ ਹੈ, ਪਰ ਮੁਗਲ ਹਕੂਮਤ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਤੇ ਇਕਵੰਜਾ ਹਿੰਦੂ ਰਾਜਿਆਂ ਨੂੰ ਛੱਡਤਾ ਸੀਗਾ, ਰਿਹਾ ਕਰਤਾ ਸੀਗਾ, ਜਿਹਦੇ ਕਰਕੇ ਅਸੀਂ ਦੀਵਾਲੀ ਮਨਾਉਂਦੇ ਹਾਂ ਉਸ ਦਿਨ। ਇਹ ਸਾਰੀਆਂ ਚੀਜ਼ਾਂ ਵੇਖਦੇ ਹੋਏ ਕਿ ਸਾਡੇ ਉੱਤੇ ਨਸਲਕੁਸ਼ੀ ਵੀ ਕੀਤੀ ਹੈ। ਹੁਣ ਜਦੋਂ ਧਮਾਕੇ ਹੋਏ ਦਿੱਲੀ ਦੇ ਵਿੱਚ ਤੇ ਪੁਲਿਸ ਤੇ ਸੈਂਟਰਲ ਫੋਰਸਸ ਭੱਜੀਆਂ ਫਿਰਦੀਆਂ ਕਿ ਕਿੱਥੋਂ ਅਸੀਂ ਕੁਛ ਨਾ ਕੁਛ ਲੱਭੀਏ, ਕੋਈ ਫੜੀਏ। ਪਰ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਰਾਜੀਵ ਗਾਂਧੀ ਨੇ ਕਤਲੇਆਮ ਕੀਤੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ, ਉਦੋਂ ਤਾਂ ਇਹੀ ਪੁਲਿਸ ਜਿਹੜੇ ਰਾਇਟਸ ਕਰ ਰਹੇ ਸੀਗੇ ਉਹਨਾਂ ਨੂੰ ਦੱਸ ਰਹੀ ਸੀਗੀ ਕਿ ਆਹ ਵੀ ਸਿੱਖਾਂ ਦਾ ਘਰ ਹੈ, ਆਹ ਵੀ ਸਿੱਖਾਂ ਦਾ ਘਰ ਹੈ, ਆਹ ਵੀ ਸਿੱਖਾਂ ਦਾ ਘਰ ਹੈ। ਤੇ ਸਾਨੂੰ ਨਾ ਤਾਂ ਬਲੂ ਸਟਾਰ ਦੇ ਉੱਤੇ ਕੋਈ ਅਜੇ ਰਾਹਤ ਮਿਲੀ ਹੈ, ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਤਾ, ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ, ਉਹਦਾ ਕੋਈ ਪਤਾ ਨਹੀਂ ਹੈ। ਮੇਰਾ ਮਤਲਬ ਹੈ ਫਿਰ ਅਸੀਂ ਸਿੱਖ ਹੈਗੇ ਕੀ ਹੈ? ਅਸੀਂ ਨਾਨ ਐਂਟੀਟੀਜ਼ ਹੈ ਕਿ ਜਦੋਂ ਤੁਹਾਨੂੰ ਇਹ ਦੁੱਖ ਲੱਗੇ ਤਾਂ ਪੁਲਿਸ ਛਾਣ ਦੇਵੇ ਸਾਰੇ ਦਿੱਲੀ, ਹਰਿਆਣੇ ਨੂੰ, ਨਾਲ ਦੇ ਇਹ ਸੂਬਿਆਂ ਨੂੰ, ਤੇ ਜਦੋਂ ਸਿੱਖਾਂ ਨੂੰ ਉਹ ਚੀਜ਼ ਹੋਵੇ ਫਿਰ ਸੁਪਰੀਮ ਕੋਰਟ ਦੇ ਵਿੱਚ ਕੋਈ ਜੱਜ ਨਹੀਂ ਹੈ, ਸਾਰੇ ਸ਼ਹਿਰੀ ਬੰਦੇ ਹੈ। ਹੁਣ ਜੇ ਧੂੰਆਂ ਪੰਜਾਬ ਤੋਂ ਉੱਡਦਾ ਹੈ ਤਾਂ ਇਹਨਾਂ ਦੇ ਨੱਕ ਦੇ ਵਿੱਚ ਵੱਜਦਾ ਹੈ, ਤੇ ਧੂੰਏ ਦਾ ਤਾਂ ਫਿਕਰ ਹੈਗਾ ਸੁਪਰੀਮ ਕੋਰਟ ਨੂੰ, ਪਰ ਜਿਹੜੇ ਜ਼ਬਰ ਹੋ ਰਹੇ ਹੈ, ਫੇਕ ਐਨਕਾਊਂਟਰਸ ਹੋ ਰਹੇ ਹੈ, ਆਦਿਵਾਸੀਆਂ ਨੂੰ ਨਕਸਲਾਈਟ, ਮਾਓਇਸਟ ਕਹਿ ਕੇ ਮਾਰ ਰਹੇ ਹੈ, ਔਰ ਜਿਹੜਾ ਹੋਰ ਜੁਰਮ ਹੋ ਰਹੇ ਹੈ, ਉਹਦੇ ਬਾਰੇ ਤਾਂ ਇਹ ਕੋਈ ਆਨਸਰ ਹੀ ਨਹੀਂ ਹੈਗਾ ਕੋਈ। ਹੁਣ ਕਹਿੰਦੇ ਆ ਕਿ ਸਾਡੇ ਉੱਤੇ ਵੰਦੇ ਮਾਤਰਮ ਲਾ ਦੇਣਾ, ਇਹ ਜੀ ਨੈਸ਼ਨਲ Song ਹੈ। ਠੀਕ ਹੈ, ਅਸੀਂ ਮੰਨਦੇ ਹਾਂ ਕਿ ਹਿੰਦੂਆਂ ਦਾ ਨੈਸ਼ਨਲ Song ਹੈਗਾ, ਪਰ ਸਿੱਖਾਂ ਦਾ ਤਾਂ ਨੈਸ਼ਨਲ Song ਹੈਗਾ ਦੇਹ ਸ਼ਿਵਾ ਪਰ ਮੋਹਿ ਹੈ। ਜੇ ਅਸੀਂ ਕੌਮ ਵੱਖਰੀ ਹੈ, ਸਾਡੇ ਤੇ ਵੰਦੇ ਮਾਤਰਮ ਕਿਵੇਂ ਲੱਗੂਗਾ? ਸੋ ਇਹੋ ਜਿਹੀਆਂ ਜ਼ਬਰ ਜਿਹੜੀਆਂ ਚੀਜ਼ਾਂ ਹੋ ਰਹੀਆਂ, ਇਹ ਸਾਨੂੰ ਸਿਖਾਉਂਦੀਆਂ ਨਹੀਂ ਹੈ। ਰੋਜ਼ ਫਲੱਡ ਕਰ ਦੇਣੇ, ਗੇਟ ਖੋਲ੍ਹ ਦੇਣੇ, ਤੇ ਜੇ ਹੁਣ ਕਿਸਾਨ ਫਿਰ ਉਹ ਜਿਹੜੀ ਗਿੱਲ ਹੋਈ ਹੋਈ ਹੈ ਝੋਨੇ ਦੀ, ਉਹ ਖਤਮ ਹੋ ਜਾਂਦੀ ਹੈ, ਤਾਂ ਫਿਰ ਵੀਹ ਪੱਚੀ ਦਿਨ ਬਾਅਦ ਦੇ ਵਿੱਚ ਕਣਕ ਬੀਜੀ ਜਾਊਗੀ। ਸਾਨੂੰ ਚਾਹੀਦੀਆਂ ਮਸ਼ੀਨਾਂ ਹੋਰ ਚਾਹੀਦੀਆਂ ਜਿਹੜੀਆਂ ਬੇਲਸ ਬਣਾਉਣ। ਇਹ ਸੁਪਰੀਮ ਕੋਰਟ ਪੈਦਾ ਕਰੇ, ਇਹ ਸਾਰੀਆਂ ਸਰਕਾਰਾਂ ਨੂੰ ਕਹੇ ਇੱਥੇ ਬੇਲਸ ਦੇਣ ਸਬਸਿਡੀ ਤੇ, ਮੁਫਤ ਨਹੀਂ, ਸਬਸਿਡੀ ਤੇ, ਤੇ ਫਿਰ ਸਾਰਾ ਮਸਲਾ ਹੱਲ ਹੋ ਜਾਊਗਾ ਧੂਏ ਦਾ। ਸੋ ਇਹ ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਹੈਗੀਆਂ ਜਿਹੜੀਆਂ ਇਹ ਕਿ ਸੈਂਟਰ ਦੀ ਸਰਕਾਰ ਸੁਣ ਨਹੀਂ ਰਹੀ। ਹੁਣ ਜਦੋਂ ਬੰਬੇ ਦੇ ਵਿੱਚ ਗੋਲਾਬਾਰੀ ਹੋਈ ਸੀਗੀ, ਆਪਣੇ ਪਟੇਲ ਸਾਹਿਬ ਹੋਮ ਮਿਨਿਸਟਰ ਸੀਗੇ, ਉਹਨਾਂ ਨੇ ਅਸਤੀਫਾ ਦਿੱਤਾ ਸੀਗਾ। ਬੰਬੇ ਇੱਕ ਬੰਦਰਗਾਹ ਹੈ, ਬੜੀ ਇੰਪੋਰਟੈਂਟ ਹੈ, ਉੱਥੇ ਇਹੋ ਜਿਹਾ ਕੰਮ ਹੋ ਜਾਣਾ ਬਹੁਤ ਸੰਜੀਦਗੀ ਦਾ ਕੰਮ ਹੈ, ਪਰ ਦਿੱਲੀ ਤਾਂ ਰਾਜਧਾਨੀ ਹੈ ਤੇ ਗੋਲਾਬਾਰੀ ਹੋ ਜੇ ਉਹ ਵੀ ਨਹੀਂ। ਪਹਿਲਾਂ ਤਾਂ ਆਮ ਆਦਮੀ, ਅਨਪੜ੍ਹ ਆਦਮੀ ਹੁੰਦੇ ਸੀਗੇ ਜਾਂ ਹੋਰ ਹੁੰਦੇ ਸੀ ਜਿਹੜੇ ਗੋਲਾਬਾਰੀ ਕਰਦੇ ਸੀਗੇ, ਪਰ ਮੇਰਾ ਮਤਲਬ ਕਹਿਣ ਦਾ ਹੈ ਕਿ ਮੁਸਲਮਾਨ ਤੇ ਸਿੱਖਾਂ ਦੇ ਉੱਤੇ ਇੰਨਾ ਜ਼ਬਰ ਹੋਇਆ ਹੈ, ਹੁਣ ਉਹ ਗੋਲੇ ਚਲਾਉਣ ਦੇ ਲਈ ਸਟੇਟਸ ਹੀ ਜਿਹੜੇ ਇਹ ਬੰਬ ਚਲਾਉਂਦੇ ਉਹਨਾਂ ਦਾ ਵੱਧ ਗਿਆ। ਡਾਕਟਰ ਨੇ ਉਹ ਸਾਰੇ ਡਾਕਟਰਾਂ ਨੇ ਗੋਲੇਬਾਰੀ ਕੀਤੀ ਹੈ। ਇਹ ਇੱਕ ਬਹੁਤ ਸੀਰੀਅਸ ਗੱਲ ਹੈ ਕਿ ਪਹਿਲਾਂ ਤਾਂ ਐਵੇਂ ਨੰਗੇ ਭੁੱਖੇ ਜਾ ਕੇ ਚਲਾ ਦਿੰਦੇ ਸੀਗੇ ਜਾਂ ਕਿਸੇ ਨੂੰ ਪੈਸੇ ਦੇ ਦਈਦੇ ਸੀਗੇ ਤੇ ਉਹ ਚਲਾ ਦਿੰਦਾ ਸੀਗਾ, ਪਰ ਹੁਣ ਤਾਂ ਡਾਕਟਰਾਂ ਤੱਕ ਪਹੁੰਚ ਗਿਆ। ਹੁਣ ਕੀ ਪਤਾ ਹੈ ਕਿ ਸੈਕਟਰੀਏਟ ਦਿੱਲੀ ਦੇ ਵਿੱਚ, ਮੋਦੀ ਦੇ ਘਰ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਬੰਦੇ ਹੈਗੇ ਹੈ, ਉਹੀ ਨਾ ਕੁਛ ਕਰਦੇ।
ਫਿਰ ਅਮਿਤ ਸ਼ਾਹ ਨੂੰ ਪਟੇਲ ਸਾਹਿਬ ਵਰਗਨ ਅਸਤੀਫਾ ਦੇਣਾ ਚਾਹੀਦਾ ਅਖਲਾਕੀ ਤੌਰ ਤੇ ਕਿ ਮੇਰੀ ਜ਼ਿੰਮੇਵਾਰੀ ਹੈ, ਤੇ ਅਸਤੀਫਾ ਇਹਨਾਂ ਨੂੰ ਕਿੰਨੇ ਚਿਰ ਦਾ ਦੇ ਦੇਣਾ ਚਾਹੀਦਾ ਸੀ। ਕਿਉਂ ਕਰਕੇ ਜਦੋਂ ਪ੍ਰੈਜ਼ੀਡੈਂਟ ਟਰੰਪ ਪਿਛਲੀ ਵਾਰੀ ਆਏ ਹੈ, ਉਦੋਂ ਦਿੱਲੀ ਦੇ ਵਿੱਚ ਬੜੇ ਵੱਡੇ ਦੰਗੇ ਹੋਏ ਹੈ ਹਿੰਦੂ ਤੇ ਮੁਸਲਮਾਨ ਦੇ, ਤੇ ਇਹਨਾਂ ਨੇ ਅਮਰੀਕਨ ਪ੍ਰੈਜ਼ੀਡੈਂਟ ਨੂੰ ਦਿਖਾਇਆ ਕਿ ਸਾਡੀ ਸਮਾਜ ਕਿਹੋ ਜਿਹੀ ਹੈ ਕਿ ਇਹ ਤਾਂ ਤੇਰੇ ਆਉਣ ਦੇ ਉੱਤੇ ਵੀ ਦੰਗੇ ਫਸਾਦ ਹੋ ਰਹੇ ਹੈ। ਜੇ ਲਾਅ ਐਂਡ ਆਰਡਰ ਨਹੀਂ ਰੱਖ ਸਕਦੇ ਤਾਂ ਫਿਰ ਅਮਿਤ ਸ਼ਾਹ ਜੀ ਨੂੰ ਹੁਣ ਗਵਰਨਰ ਅੰਡਮਾਨ ਦਾ ਲਾ ਦੇਣ ਜਾਂ ਸਿੱਕਮ ਦਾ ਲਾ ਦੇਣ, ਕੋਈ ਥੋੜ੍ਹਾ ਬਹੁਤ ਅਰੈਸਟ ਕਰ ਲੈਣ। ਪਰ ਇਹ ਤਾਂ ਨਹੀਂ ਨਾ ਕਿ ਲਾਲ ਬਹਾਦਰ ਸ਼ਾਸਤਰੀ ਦੇ ਵੇਲੇ ਉਹ ਰੇਲਵੇ ਮਿਨਿਸਟਰ ਸੀਗੇ, ਉਹਨਾਂ ਦਾ ਤਾਂ ਕੋਈ ਕਸੂਰ ਹੈ ਨਹੀਂ ਸੀਗਾ। ਇੱਕ ਐਕਸੀਡੈਂਟ ਰੇਲਵੇ ਦਾ ਹੋ ਗਿਆ ਸੀਗਾ, ਉਹਨਾਂ ਨੇ ਅਖਲਾਕੀ ਜ਼ਿੰਮੇਵਾਰੀ ਮੰਨ ਕੇ ਆਪਣਾ ਅਸਤੀਫਾ ਦੇ ਦਿੱਤਾ ਸੀਗਾ। ਪਰ ਮੇਰਾ ਮਤਲਬ ਇੱਥੇ ਅਖਲਾਕੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ ਅਮਿਤ ਸ਼ਾਹ ਦੀ ਜਾਂ ਮੋਦੀ ਸਾਹਿਬ ਦੀ ਕਿ ਇਹ ਇੱਡਾ ਸੀਰੀਅਸ ਚੀਜ਼ ਦਿੱਲੀ ਦੇ ਵਿੱਚ ਹੋਵੇ ਤੇ ਬੰਬ ਚੱਲ ਜਾਣ ਤਾਂ ਫਿਰ ਇਹ ਬਿਲਕੁਲ ਖਾਮੋਸ਼ ਹੈ ਸਾਰੇ ਪਾਸੇ। ਫਿਰ ਦੂਸਰੇ ਪਾਸੇ ਹੁਣ ਤੁਸੀਂ ਦੇਖ ਲਓ, ਪਾਕਿਸਤਾਨ ਦੇ ਵਿੱਚ ਜਿਹੜਾ ਜਨਰਲ ਸੀ, ਫੀਲਡ ਮਾਰਸ਼ਲ ਸੀ, ਉਸ ਨੂੰ ਸਾਰੇ ਨੇਵੀ ਦਾ, ਏਅਰ ਫੋਰਸ ਦਾ, ਫੌਜ ਦਾ, ਤਿੰਨਾਂ ਦਾ ਜਰਨੈਲ ਬਣਾਤਾ। ਕਿਉਂ ਬਣਾਤਾ? ਕਿਉਂ ਕਰਕੇ ਪਾਕਿਸਤਾਨ ਦੀਆਂ ਸਰਕਾਰਾਂ ਕਮਜ਼ੋਰ ਸੀਗੀਆਂ। ਜਿਹੜੇ ਮੋਦੀ ਸਾਹਿਬ ਦਿਨ ਕਦੇ ਬਾਲਾਕੋਟ ਕਰ ਦਿੰਦੇ ਸੀ, ਕਦੇ ਸਟ੍ਰੈਟੇਜਿਕ ਸਟ੍ਰਾਈਕਸ ਕਰ ਦਿੰਦੇ ਸੀਗੇ। ਉਹ ਪਾਕਿਸਤਾਨ ਦੀ ਗੌਰਮੈਂਟ ਕਮਜ਼ੋਰ ਸੀ, ਉਹ ਜਵਾਬ ਨਹੀਂ ਸੀ ਦੇ ਸਕਦੀ। ਇਹਦਾ ਮਤਲਬ ਹੈ ਕਿ ਜੇ ਫੀਲਡ ਮਾਰਸ਼ਲ ਜਿਹੜਾ ਪਾਕਿਸਤਾਨ ਦਾ, ਉਹਨੂੰ ਸਾਰਾ ਵੱਡਾ ਬਣਾਤਾ ਡਿਫੈਂਸ ਦਾ, ਤਾਂ ਇਹ ਤਾਂ ਹੋਇਆ ਤਾਂ ਤਾਂ ਕਰਕੇ ਹੈ ਕਿ ਇਹ ਜਿਹੜੇ ਇਹ ਸੰਦੂਰ ਸੰਦੂਰ ਹੁਣ ਤੁਸੀਂ ਸਾਰੇ ਵਿਆਹੇ ਹੋਏ ਹੈਗੇ ਹੋ, ਸਾਰਾ ਕੁਝ ਹੈ, ਕੋਈ ਇਹਦੇ ਵਿੱਚ ਕੋਈ ਇਹ ਬੈਚਲਰ ਨਹੀਂ ਮੈਨੂੰ ਦਿਖਦਾ। ਤੁਹਾਨੂੰ ਸਾਰਿਆਂ ਨੂੰ ਪਤਾ ਸੰਧੂਰ ਕੀ ਹੁੰਦਾ, ਤੁਸੀਂ ਹੱਥ ਵੀ ਲਾਇਆ ਹੋਣਾ ਸੰਧੂਰ ਨੂੰ, ਪਰ ਮੋਦੀ ਸਾਹਿਬ ਨੇ ਤਾਂ ਹੱਥ ਵੀ ਨਹੀਂ ਲਾਇਆ।
ਅਜੇ ਤੱਕ ਹੱਥ ਹੀ ਨਹੀਂ ਲਾਇਆ ਤੇ ਨਾਂ ਦੇ ਤਾਂ ਸੰਦੂਰ, ਆਪਰੇਸ਼ਨ ਸੰਦੂਰ ਹੈ। ਤੁਸੀਂ ਕਦੇ ਸੋਚਿਆ ਕਿ ਜਿਸ ਆਦਮੀ ਨੇ ਹੱਥ ਹੀ ਨਾ ਲਾਇਆ ਹੋਵੇ ਸੰਦੂਰ ਨੂੰ ਤੇ ਗੁਰੂ ਨਾਨਕ ਸਾਹਿਬ ਦੀ ਗ੍ਰਿਫਤ ਦੇ ਵਿੱਚ ਨਾ ਰਹਿੰਦਾ ਹੋਵੇ? ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਕਰਨ ਵਾਲੀਆਂ ਕਿ ਅਸੀਂ ਤੇਈ ਤਰੀਕ ਨੂੰ ਇੱਥੇ ਬਹੁਤ ਵੱਡਾ ਇਹ ਇਕੱਠ ਕਰ ਰਹੇ ਹਾਂ ਕਿ ਜਿਹੜੀਆਂ ਸਾਡੇ ਉੱਤੇ ਜ਼ਬਰਦਸਤੀ ਇਹ ਜ਼ੁਲਮ ਹੋ ਰਹੇ ਹੈ ਤੇ ਸਾਡੇ ਇੱਥੇ ਜ਼ੁਲਮ ਨੂੰ ਹੁਣ ਐਕਸਪੋਰਟ ਕੀਤਾ ਗਿਆ। ਮੋਦੀ ਸਾਹਿਬ ਦੀ ਜੁੰਡਲੀ ਹੈ, ਅਮਿਤ ਸ਼ਾਹ ਹੈਗਾ ਉਹਦੇ 'ਚ, ਰਾਜਨਾਥ ਸਿੰਘ ਹੈ, ਅਜੀਤ ਡੋਵਲ ਹੈ, ਜੈ ਸ਼ੰਕਰ ਹੈ, ਰਵੀ ਸਿਨਹਾ ਹੈ। ਪ੍ਰਾਈਮ ਮਿਨਿਸਟਰ, ਉਸ ਨੇ ਦੋ ਵਾਰੀ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਜਾ ਕੇ ਕਿਹਾ ਹੈ ਕਿ ਇਹ ਇੰਡੀਆ ਨੇ ਕੀਤੇ ਹੈ। ਫਿਰ ਹੈਰਾਨਗੀ ਦੀ ਗੱਲ, ਤੁਸੀਂ ਆਪ ਦੇਖੋ, ਤੁਸੀਂ ਕਿਹੜੇ ਮੁਲਕ ਦੇ ਵਿੱਚ ਰਹਿ ਰਹੇ ਹੋ, ਕਿ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਹੁੰਦੀਆਂ, ਇਹਨਾਂ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੁੰਦੀ ਹੈ, ਇਹ ਕੋਈ ਐਸੀ ਵੈਸੀ ਚੀਜ਼ ਨਹੀਂ ਕਰਦੇ। ਪਰ ਜਦੋਂ ਪੰਨੂ ਨੂੰ ਮਾਰਨਾ ਸੀ, ਅਮਰੀਕਾ ਦੀ ਇੰਟੈਲੀਜੈਂਸ ਦੇ ਬੰਦਿਆਂ ਨੂੰ ਦੇਤੇ ਕਿ ਤੁਸੀਂ ਜਾ ਕੇ, ਤੁਸੀਂ ਹੈਗੇ ਹੋ ਇਹ ਗੋਲੀ ਚਲਾ ਇਹਨਾਂ ਨੂੰ ਗੈਂਗਸਟਰ, ਤੁਸੀਂ ਪੰਨੂ ਨੂੰ ਮਾਰ ਦਿਓ। ਹੁਣ ਦੱਸੋ, ਗਵਰਨਮੈਂਟ ਆਫ ਅਮਰੀਕਾ ਨੂੰ, ਉਹਨਾਂ ਦੇ ਜਸੂਸੀਆਂ ਨੂੰ ਤੁਸੀਂ ਪੈਸੇ ਦੇ ਰਹੇ ਹੋ ਕਿ ਤੁਹਾਡੇ ਲਈ ਕੰਮ ਕਰਦੇ। ਹੁਣ ਮੇਰਾ ਮਤਲਬ, ਤੁਸੀਂ ਐਜ਼ ਇੰਡੀਅਨਸ ਤੁਸੀਂ ਪ੍ਰਾਊਡ ਹੋਵੋਗੇ ਕਿ ਇਹੋ ਜਿਹੀਆਂ ਸਾਡੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ। ਤੇ ਫਿਰ ਪਾਕਿਸਤਾਨ ਦੇ ਵਿੱਚ ਦੋ ਬੰਦੇ ਮਾਰਤੇ, ਪਰਮਜੀਤ ਸਿੰਘ ਪੰਜਵੜ ਤੇ
ਬਠਿੰਡਾ ਵੀ ਕਰ ਰਹੇ ਜੀ?
ਹੈ।
ਜਿਹੜਾ ਇਕੱਠ ਹੈ ਤੇਜ਼ੀ ਦਾ, ਬਠਿੰਡਾ ਦੇ ਵਿੱਚ ਹੈ ਜੀ?
ਠੀਕ ਜੀ।
ਹਾਂਜੀ, ਇਕੱਠ ਦੀ ਗੱਲ ਕਰ ਲਈ।
ਹਾਂ।
ਦੀਨਾ ਦੀਨਾ ਕਾਂਗੜ।
ਇਕੱਠ ਤੁਹਾਡਾ ਬਠਿੰਡਾ ਦੇ ਵਿੱਚ ਹੈ ਜੀ ਤੇਜ਼ੀ
ਹਾਂਜੀ ਹਾਂਜੀ।
ਦੀਨਾ ਕਾਂਗੜ, ਕਾਂਗੜ ਸਾਹਿਬ, ਦੀਨਾ ਸਾਹਿਬ ਤੇ ਆਪਣਾ ਹੱਦ ਤੇ ਪੈ ਜਾਂਦਾ ਆਪਣਾ।
ਤੇ।